Rohit Sharma ਦੇ ਫੈਨਸ ਨਾਰਾਜ਼ ਹੋ ਗਏ ਨੇ, ਮੁੰਬਈ ਇੰਡੀਅਨਸ ਦੇ ਫੋਲੋਅਰਸ ਵੀ ਘਟ ਗਏ ਨੇ।
Rohit Sharma ਨੇ ਬੈਕ ਡਾਊਨ ਕੀਤਾ ਕਿ ਮੈਂ ਕਪਤਾਨ ਨਹੀਂ, ਹੁਣ ਕਪਤਾਨੀ ਨਹੀਂ ਕਰਾਂਗਾ। ਹਾਰਦਿਕ ਪਾਂਡਿਆ ਨਵੇਂ ਕਪਤਾਨ ਬਣਾਏ ਗਏ ਨੇ। ਉਦੋਂ ਦਾ ਹੀ ਇਹ ਦੇਖਣ ਨੂੰ ਮਿਲ ਰਿਹਾ ਕਿ ਬੜੇ ਸਾਰੇ ਲੋਕੀ, ਅੱਜ ਆਪਾਂ ਸਵੇਰੇ ਵੀਡੀਓ ਵੀ ਦੇਖ ਰਹੇ ਸੀ, ਟਵਿੱਟਰ 'ਤੇ ਬਹੁਤ ਵਾਇਰਲ ਹੋ ਰਹੀ ਹੈ ਕਿ ਮੁੰਬਈ ਇੰਡੀਅਨਸ ਦੀ ਜਿਹੜੀ ਟੋਪੀ ਹੈ, ਫੈਨਸ ਉਹਨਾਂ ਨੂੰ ਵੀ ਅੱਗ ਲਾਤੀ ਉਹਨੇ। ਹੁਣ ਇਹ ਤਾਂ ਮੈਨੇਜਮੈਂਟ ਦੱਸ ਸਕਦੀ ਹੈ ਮੁੰਬਈ ਇੰਡੀਅਨਸ ਦੀ ਕਿ Rohit Sharma ਨੇ ਆਪਦੀ ਕੈਪਟਨਸੀ ਤੋਂ ਬੈਕ ਆਊਟ ਕੀਤਾ ਹੈ ਜਾਂ ਉਹ ਆਪ ਖੁਦ ਨਹੀਂ ਐਜ਼ ਏ ਕੈਪਟਨ ਖੇਡਣਾ ਚਾਹੁੰਦੇ, ਕੀ ਉਹਨਾਂ ਦਾ ਕਰੀਅਰ ਲਾਸਟ ਸਟੇਜ 'ਤੇ ਹੈ। ਫਿਲਹਾਲ ਅਫਵਾਹਾਂ ਨੇ ਕਿ Rohit Sharma ਦਾ ਕਰੀਅਰ ਐਂਡ 'ਤੇ ਹੈ ਅਤੇ ਉਹ ਬਹੁਤ ਜਲਦੀ ਹੋ ਸਕਦਾ ਸੰਨਿਆਸ ਵੀ ਲੈ ਲੈਣ ਕ੍ਰਿਕਟ ਤੋਂ। Rohit Sharma ਨੂੰ ਪਿਆਰ ਕਰਨ ਵਾਲੇ ਹੈ, ਉਹ ਵੀ ਇਸ ਗੱਲ ਨੂੰ ਦਿਲ 'ਤੇ ਲਾ ਗਏ ਨੇ ਕਿ ਹੁਣ Rohit Sharma Mumbai Indians 'ਚ ਬਹੁਤੀ ਦੇਰ ਨਹੀਂ ਖੇਡਣਗੇ।
ਸਤਿ ਸ਼੍ਰੀ ਅਕਾਲ, ਸਵਾਗਤ, ਮੈਂ ਪਰਵਿੰਦਰ ਸਿੰਘ। ਗੱਲ ਕ੍ਰਿਕਟ ਦੀ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਜਗਪ੍ਰੀਤ ਸਿੰਘ ਮੌਜੂਦ ਨੇ। ਜਗਪ੍ਰੀਤ ਜੀ, ਕੀ ਹਾਲ ਚਾਲ?
ਬਹੁਤ ਵਧੀਆ ਪਰਵਿੰਦਰ ਜੀ।
ਸੁਣਨ ਚ ਆ ਰਿਹਾ Rohit Sharma ਦੇ ਫੈਨਸ ਨਾਰਾਜ਼ ਹੋ ਗਏ ਨੇ, ਮੁੰਬਈ ਇੰਡੀਅਨਸ ਦੇ ਫੋਲੋਅਰਸ ਵੀ ਘਟ ਗਏ ਨੇ, ਅਜਿਹੀ ਕੀ ਨੌਬਤ ਆ ਗਈ?
ਜਦੋਂ ਦਾ ਮੁੰਬਈ ਇੰਡੀਅਨਸ ਨੇ ਹਾਰਦਿਕ ਪਾਂਡਿਆ ਨੂੰ ਕਪਤਾਨ ਐਲਾਨਿਆ, ਉਦੋਂ ਦਾ ਹੀ ਇਹ ਮੁੱਦਾ ਭਖਿਆ ਕਿ ਵਜ੍ਹਾ ਕਿਉਂ, ਕਿਉਂਕਿ ਹਾਰਦਿਕ ਪਾਂਡਿਆ ਪਿਛਲੇ ਸਾਲ ਗੁਜਰਾਤ ਟਾਈਟਨ ਦੇ ਕੈਪਟਨ ਸੀਗੇ।
ਠੀਕ ਹੈ।
ਉਦੋਂ ਪਿਛਲੇ ਸਾਲ ਉਹਨਾਂ ਨੇ ਜਿਤਾਇਆ ਵੀ ਗੁਜਰਾਤ ਟਾਈਟਨ ਨੂੰ, ਕੱਪ ਵਿਨਰ ਵੀ ਬਣਾਇਆ, ਅਤੇ ਸਡਨਲੀ ਐਡਾ ਵੱਡਾ ਚੇਂਜ ਕਿਉਂ? ਹੁਣ ਇਹ ਤਾਂ ਮੈਨੇਜਮੈਂਟ ਦੱਸ ਸਕਦੀ ਹੈ ਮੁੰਬਈ ਇੰਡੀਅਨਸ ਦੀ ਕਿ Rohit Sharma ਨੇ ਆਪਦੀ ਕੈਪਟਨਸੀ ਤੋਂ ਬੈਕ ਆਊਟ ਕੀਤਾ ਹੈ ਜਾਂ ਉਹ ਆਪ ਖੁਦ ਨਹੀਂ ਐਜ਼ ਏ ਕੈਪਟਨ ਖੇਡਣਾ ਚਾਹੁੰਦੇ, ਕੀ ਉਹਨਾਂ ਦਾ ਕਰੀਅਰ ਲਾਸਟ ਸਟੇਜ 'ਤੇ ਹੈ, ਕਿ ਉਹ ਅੱਗੇ ਕ੍ਰਿਕਟ ਕੰਟੀਨਿਊ ਕਰਨਗੇ ਵੀ ਕਿ ਨਹੀਂ ਕਰਨਗੇ।
ਠੀਕ ਹੈ,
ਪਰ ਇਹਨੂੰ ਦੇਖਦੇ ਹੋਏ ਮੁੰਬਈ ਇੰਡੀਅਨਸ ਦੀ ਜਿਹੜੀ ਫੈਨ ਫੋਲੋਇੰਗ ਹੈ, ਜਿਹਨੂੰ ਆਪਾਂ ਕੱਟੜ ਫੈਨ ਕਹਿ ਦਿੰਦੇ ਹਾਂ, ਦੋ ਕਲੱਬਸ ਮੰਨੇ ਜਾਂਦੇ ਨੇ ਇਹਦੇ 'ਚ, ਇੱਕ ਤਾਂ RCB, ਜਿਹੜੀ ਬੈਂਗਲੌਰ ਦੀ ਟੀਮ ਹੈ, ਅਤੇ ਮੁੰਬਈ ਇੰਡੀਅਨਸ, ਜਿਨ੍ਹਾਂ ਦੇ ਫੈਨ ਕਦੇ ਵੀ ਮਤਲਬ ਨਿਰਾਸ਼ ਨਹੀਂ ਹੁੰਦੇ ਇਹਨਾਂ ਤੋਂ, ਚਾਹੇ ਕਿੱਡੀ ਵੀ ਮਾੜੀ ਪਰਫੋਰਮੈਂਸ ਕਿਉਂ ਨਾ ਦੇਣ, ਕਿੱਡਾ ਵੀ ਮਾੜਾ ਕਿਉਂ ਨਾ ਖੇਡਣ।
ਜੀ, ਠੀਕ ਹੈ, ਠੀਕ ਹੈ,
ਇਹ ਇਹੋ ਜਿਹੀਆਂ ਟੀਮਾਂ ਨੇ ਕਿ ਜਿਨ੍ਹਾਂ ਦੀ ਇੱਕ ਫਰੈਂਚਾਈਜ਼ੀ ਮਾਡਲ ਦੀ ਲੋਕ ਕਹਿੰਦੇ ਨੇ ਕਿ ਇਹੋ ਜਿਹੀ ਫਰੈਂਚਾਈਜ਼ੀ ਹੋਵੇ। ਪਰ ਜਦੋਂ ਦਾ ਮੁੰਬਈ ਇੰਡੀਅਨਸ ਨੇ ਬੈਕ ਆਊਟ ਕੀਤਾ ਹੈ, ਮਤਲਬ Rohit Sharma ਨੇ ਬੈਕ ਡਾਊਨ ਕੀਤਾ ਹੈ ਕਿ ਮੈਂ ਕਪਤਾਨ ਨਹੀਂ, ਹੁਣ ਕਪਤਾਨੀ ਨਹੀਂ ਕਰਾਂਗਾ, ਹਾਰਦਿਕ ਪਾਂਡਿਆ ਨਵੇਂ ਕਪਤਾਨ ਬਣਾਏ ਗਏ ਨੇ, ਉਦੋਂ ਦਾ ਹੀ ਇਹ ਦੇਖਣ ਨੂੰ ਮਿਲ ਰਿਹਾ ਕਿ ਬੜੇ ਸਾਰੇ ਲੋਕੀ, ਅੱਜ ਆਪਾਂ ਸਵੇਰੇ ਵੀਡੀਓ ਵੀ ਦੇਖ ਰਹੇ ਸੀ, ਟਵਿੱਟਰ 'ਤੇ ਬਹੁਤ ਵਾਇਰਲ ਹੋ ਰਹੀ ਹੈ ਕਿ ਮੁੰਬਈ ਇੰਡੀਅਨਸ ਦੀ ਜਿਹੜੀ ਟੋਪੀ ਹੈ, ਫੈਨਸ ਉਹਨਾਂ ਨੂੰ ਵੀ ਅੱਗ ਲਾਤੀ ਉਹਨੇ, ਹਨਾ ਵੀ।
ਹਾਰਦਿਕ ਪਾਂਡੇ ਤੋਂ ਕੋਈ ਉਮੀਦਾਂ ਨਹੀਂ ਹੈਗੀਆਂ ਫਿਰ ਫੈਨਸ ਨੂੰ ਜਿਹੜੇ ਰੋਹਿਤ ਸ਼ਰਮਾ ਦੇ?
ਨਹੀਂ, ਉਮੀਦਾਂ ਤਾਂ ਹਾਰਦਿਕ ਪਾਂਡਿਆ ਪਹਿਲਾਂ ਮੁੰਬਈ ਇੰਡੀਅਨਸ 'ਚ ਹੀ ਸੀ, ਗੁਜਰਾਤ ਬਣਨ ਤੋਂ ਪਹਿਲਾਂ।
ਫਿਰ ਇੰਨੀ ਨਾਰਾਜ਼ਗੀ?
ਬਸ ਮੁੰਬਈ ਦਾ ਜਿਹੜਾ ਇੱਕ ਚਿਹਰਾ ਉਹ ਰੋਹਿਤ ਸ਼ਰਮਾ ਦਾ ਇੱਕ ਪਹਿਚਾਣ ਬਣ ਗਈ ਹੈ ਕਿ ਹਾਂ, Rohit Sharma is equal to Mumbai Indians.
ਪਹਿਚਾਣ ਬਣ ਗਈ। ਠੀਕ ਹੈ।
ਆਪਾਂ ਕਹਿ ਦਿੰਦੇ ਹਾਂ ਨਾ ਕਿ ਵੱਡਾ ਮੰਨ ਲਓ ਬੰਦਾ ਹੈ ਤੇ ਉਹਦੇ ਨਾਮ ਨਾਲ ਕੰਪਨੀ ਜਾਣੀ ਜਾਂਦੀ ਹੈ।
ਜੀ ਜੀ।
ਤੇ ਉਵੇਂ ਮੁੰਬਈ ਇੰਡੀਅਨਸ ਰੋਹਿਤ ਸ਼ਰਮਾ ਦੇ ਨਾਮ ਨਾਲ ਹਾਲੇ ਤੱਕ ਦੇ ਸਭ ਨਾਲੋਂ ਸਕਸੈਸਫੁਲ ਕੈਪਟਨ IPL 'ਚ ਹਾਲੇ ਹੁਣ ਤੱਕ ਰੋਹਿਤ ਸ਼ਰਮਾ ਰਹੇ ਨੇ।
ਠੀਕ ਹੈ।
ਤੇ ਸਡਨਲੀ ਤੁਸੀਂ ਬੈਕ ਆਊਟ ਕਰ ਰਹੇ ਹੋ ਆਪਦੀ ਕੈਪਟਨਸੀ ਤੋਂ ਇੱਕ ਵਰਲਡ ਕੱਪ ਹਾਰਨ ਤੋਂ ਬਾਅਦ, ਤੇ ਫੈਨਸ ਨੂੰ ਹੁੰਦਾ ਹੈ ਕਿ ਇਹ ਧੱਕਾ ਹੈ।
ਕਾਰਨ ਕੀ ਹੋਇਆ ਬੈਕ ਫੁੱਟ ਹੋਣ ਦਾ?
ਇਹ ਕੁਛ ਨਹੀਂ ਹਾਲੇ ਤੱਕ ਤਾਂ ਫਿਲਹਾਲ ਅਫਵਾਹਾਂ ਨੇ ਕਿ ਰੋਹਿਤ ਸ਼ਰਮਾ ਦਾ ਕਰੀਅਰ ਐਂਡ 'ਤੇ ਹੈ ਤੇ ਉਹ ਬਹੁਤ ਜਲਦੀ ਹੋ ਸਕਦਾ ਸੰਨਿਆਸ ਵੀ ਲੈ ਲੈਣ ਕ੍ਰਿਕਟ ਤੋਂ।
ਹਜੇ ਕੁਛ ਪਤਾ ਨਹੀਂ ਲੱਗਿਆ।
ਹਾਲੇ ਤਾਂ ਫਿਲਹਾਲ ਕਹਿਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਅਗਲੇ ਸਾਲ T20 world cup ਹੈ।
ਠੀਕ ਹੈ।
ਵਰਲਡ ਕੱਪ ਤਾਂ ਸ਼ਾਇਦ ਖੇਡ ਕੇ ਹੀ ਜਾਣਗੇ ਮੇਰੇ ਹਿਸਾਬ ਜਿੱਥੋਂ ਤੱਕ ਮੈਨੂੰ ਲੱਗਦਾ, ਬਾਕੀ ਕੁਛ ਕਹਿ ਨਹੀਂ ਸਕਦੇ ਹਾਲੇ। ਪਰ ਇਹਦੇ ਨਾਲ ਪਹਿਲਾਂ 13.2 ਮਿਲੀਅਨ ਫੋਲੋਅਰ ਸੀਗੇ ਜਿਹੜੇ ਇੰਸਟਾਗ੍ਰਾਮ 'ਤੇ ਸੀਗੇ, ਹੁਣ 12.7 'ਤੇ ਆ ਗਈ ਹੈ, ਘੱਟ ਗਏ ਸਡਨਲੀ।
ਘਟ ਗਏ।
ਮਤਲਬ ਇਹ ਜਿਹੜੇ ਲੋਕ ਰੋਹਿਤ ਸ਼ਰਮਾ ਨੂੰ ਪਿਆਰ ਕਰਨ ਵਾਲੇ ਹੈ, ਉਹ ਵੀ ਇਸ ਗੱਲ ਨੂੰ ਦਿਲ 'ਤੇ ਲਾ ਗਏ ਨੇ ਕਿ ਹੁਣ ਰੋਹਿਤ ਸ਼ਰਮਾ ਮੁੰਬਈ ਇੰਡੀਅਨਸ 'ਚ ਬਹੁਤੀ ਦੇਰ ਨਹੀਂ ਖੇਡਣਗੇ।
ਠੀਕ ਹੈ।
ਮੇਬੀ ਇਹ ਅਗਲੇ ਸਾਲ ਜਾਂ 1.5 ਸਾਲ, 2 ਸਾਲ, ਜਾਂ ਹੋ ਸਕਦਾ ਕਿਸੇ ਹੋਰ ਟੀਮ 'ਚ ਵੀ ਜਾ ਸਕਦੇ ਨੇ ਅਗਲੇ ਸਾਲ।
ਅੱਛਾ।
ਜੇ ਕਪਤਾਨੀ ਤੋਂ ਥੱਲੇ ਆ ਗਏ ਨੇ ਤਾਂ ਹੋ ਸਕਦਾ ਕਿਸੇ ਹੋਰ ਟੀਮ ਵੱਲ ਵੀ ਚਲੇ ਜਾਣ। ਦੇਖਣਾ ਪਊਗਾ ਕਿ ਕਿਸ ਤਰ੍ਹਾਂ ਫੈਨ ਦਾ ਵਤੀਰਾ ਰਹਿੰਦਾ ਮੁੰਬਈ ਇੰਡੀਅਨਸ ਦੇ ਨਾਲ ਇਸ ਸਾਲ।
ਠੀਕ ਹੈ, ਸ਼ੁਕਰੀਆ।